ਸਾਰਿਆਂ ਨੂੰ ਜੈ ਮਸੀਹ ਦੀ। ਪਰਮੇਸ਼ਵਰ ਬਹੁਤ ਸਾਰੀ ਬਰਕਤ ਦੇ, ਪਰਮੇਸ਼ਵਰ ਦਾ ਨਾਮ ਮਹਿਮਾ ਔਰ ਜਲਾਲ ਪਾਏ। ਅੱਜ ਅਸੀਂ ਖੁਦਾ ਦੇ ਪਵਿੱਤਰ ਕਲਾਮ ਵਿੱਚੋਂ ਸਿੱਖਾਂਗੇ, ਖੁਦਾ ਦਾ ਪਵਿੱਤਰ ਕਲਾਮ ਦੇਖਾਂਗੇ। ਨਹੇਮੀਆ ਦੀ ਕਿਤਾਬ 1 ਅਧਿਆਇ ਉਹਦੀ 4 ਆਇਤ ਜਦੋਂ ਪੜ੍ਹਦੇ ਆ, ਤਾਂ ਉੱਥੇ ਲਿਖਿਆ ਕਿ ਉਸ ਸ਼ਹਿਰ ਦੇ ਵਿੱਚ ਬਹੁਤ ਸਾਰੀ ਨਗਦਾ ਜ਼ੁਲਮ ਹੋਇਆ ਤੇ ਉਸ ਸ਼ਹਿਰ ਦੀਆਂ ਕੰਧਾਂ ਢਾਈਆਂ ਗਈਆਂ, ਅੱਗ ਲਾ ਕੇ ਸਾੜ ਦਿੱਤਾ ਗਿਆ, ਜਲਾਇਆ ਗਿਆ। ਔਰ ਖੁਦਾ ਦੇ ਪਵਿੱਤਰ ਕਲਾਮ 'ਚ ਲਿਖਿਆ, ਨਹੇਮੀਆ ਖੁਦਾ ਦਾ ਉਹ ਬੰਦਾ ਸੀ ਜਿਹੜਾ ਉਹ ਆਪਣੇ ਘਰ, ਆਪਣੇ ਸ਼ਹਿਰ, ਆਪਣੇ ਦੇਸ਼ ਤੋਂ ਦੂਰ ਸ਼ਹਿਰ ਦੇ ਵਿੱਚ ਆ ਕੇ ਰਹਿੰਦਾ ਤੇ ਆਪਣਾ ਡਿਊਟੀ ਅਤੇ ਨੌਕਰੀ ਕਰਦਾ ਸੀ। ਔਰ ਪਰਮੇਸ਼ਰ ਨੇ ਆਪਣੀ ਆਤਮਾ ਦੇ ਦੁਆਰਾ ਨਹੇਮੀਆ ਨਾਲ ਗੱਲ ਕੀਤੀ। ਜਦੋਂ ਅਸੀਂ ਨਹੇਮੀਆ ਦੀ ਕਿਤਾਬ ਪੜ੍ਹਦੇ ਹਾਂ, 1 ਅਧਿਆਇ ਉਹਦੀ 4 ਆਇਤ ਨੂੰ ਪੜ੍ਹਦੇ ਹਾਂ, ਤਾਂ ਉੱਥੇ ਲਿਖਿਆ ਹੈ, ਤਾਂ ਐਉਂ ਹੋਇਆ ਕਿ ਜਦ ਮੈਂ ਇਹ ਗੱਲਾਂ ਸੁਣੀਆਂ ਤਾਂ ਮੈਂ ਬੈਠ ਕੇ ਰੋਣ ਲੱਗਾ ਪਿਆ ਅਤੇ ਮੈਂ ਕਈ ਦਿਨਾਂ ਤੀਕ ਸੋਗ ਕੀਤਾ ਅਤੇ ਵਰਤ ਰੱਖਿਆ, ਨਾਲੇ ਆਕਾਸ਼ ਦੇ ਪਰਮੇਸ਼ਰ ਦੇ ਸਨਮੁਖ ਪ੍ਰਾਰਥਨਾ ਕੀਤੀ। ਹਾਲੇਲੂਇਆ। ਜਦੋਂ ਅਸੀਂ ਕਲਾਮ ਨੂੰ ਪੜ੍ਹਦੇ ਹਾਂ ਤਾਂ ਉਹ ਕਲਾਮ ਦੇ ਵਿੱਚ ਲਿਖਿਆ, ਜਦੋਂ ਨਹੇਮੀਆ ਕੋਲ ਇਹ ਗੱਲ ਆਈ, ਇਹ ਵਚਨ ਪਹੁੰਚਿਆ, ਤਾਂ ਨਹੇਮੀਆ ਕਈ ਦਿਨਾਂ ਤੱਕ, ਉਹਨੇ ਲਿਖਿਆ ਕਲਾਮ ਦੇ ਵਿੱਚ, ਉਹਨੇ ਸੋਗ ਕੀਤਾ, ਸੋਗ ਦੇ ਵਿੱਚ ਬੈਠਾ ਰਿਹਾ ਔਰ ਕਈ ਦਿਨਾਂ ਤੱਕ ਉਹਨੇ ਵਰਤ ਰੱਖਿਆ ਔਰ ਖੁਦਾ ਦੇ ਪਰਮੇਸ਼ਰ ਦੇ ਅੱਗੇ ਬੈਠ ਕੇ ਰੋਇਆ ਔਰ ਪ੍ਰਾਰਥਨਾ ਕੀਤੀ। ਮੇਰੇ ਅਜ਼ੀਜ਼ ਭੈਣੋ ਤੇ ਭਰਾਵੋ, ਜਦੋਂ ਸਾਡੀ ਜ਼ਿੰਦਗੀ 'ਚ ਦੁੱਖ ਹੁੰਦਾ ਹੈ, ਤਕਲੀਫਾਂ ਆਉਂਦੀਆਂ, ਪਰੇਸ਼ਾਨੀਆਂ ਆਉਂਦੀਆਂ ਨੇ, ਤਾਂ ਇਹਨਾਂ ਤਕਲੀਫਾਂ ਤੇ ਪਰੇਸ਼ਾਨੀਆਂ ਤੋਂ ਘਬਰਾਉਣਾ ਨਹੀਂ, ਕਿਉਂਕਿ ਇਹਨਾਂ ਦਾ ਆਉਣਾ ਜ਼ਰੂਰੀ ਹੈ। ਔਰ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਜਦ ਜਦ ਪਰਮੇਸ਼ਰ ਨੇ ਆਪਣੇ ਲੋਕਾਂ ਤੇ ਤਕਲੀਫਾਂ ਨੂੰ ਵੇਖਿਆ ਤੇ ਉਹਨਾਂ ਦੀ ਮਦਦ ਕੀਤੀ ਹੈ, ਹਰ ਦੁੱਖ ਤੋਂ, ਤਕਲੀਫ ਤੋਂ ਬਚਾਇਆ। ਜਿਸ ਤਰ੍ਹਾਂ ਨਹੇਮੀਆ ਨੇ ਆਪਣੇ ਲੋਕਾਂ ਦੇ ਲਈ, ਆਪਣੇ ਸ਼ਹਿਰ ਦੇ ਲਈ, ਆਪਣੇ ਨਗਰ ਦੇ ਲਈ, ਆਪਣੇ ਪਰਿਵਾਰ ਦੇ ਲਈ ਦੁਆ ਕੀਤੀ ਹੈ, ਉਹਨਾਂ ਲਈ ਵਰਤ ਰੱਖਿਆ ਹੈ ਔਰ ਕਈ ਦਿਨਾਂ ਤੱਕ ਉਹ ਸੋਗ ਦੇ ਵਿੱਚ ਬੈਠਾ ਰਿਹਾ ਔਰ ਪਰਮੇਸ਼ਰ ਦੀ ਇਬਾਦਤ ਕਰਦਾ ਰਿਹਾ। ਅੱਜ ਮੈਨੂੰ ਔਰ ਤੁਹਾਨੂੰ ਵੀ ਜ਼ਰੂਰਤ ਹੈ, ਅਸੀਂ ਖੁਦਾ ਦੇ ਕਦਮਾਂ 'ਚ ਬੈਠ ਕੇ ਔਰ ਖੁਦਾ ਦੀ ਮਹਿਮਾ ਕਰੀਏ, ਆਪਣੇ ਭੈਣ ਭਰਾਵਾਂ ਲਈ, ਆਪਣੇ ਲੋਕਾਂ ਲਈ ਦੁਆ ਕਰੀਏ, ਤਾਂ ਜੋ ਜਿਹੜੇ ਦੁੱਖ ਦੇ ਵਿੱਚ ਨੇ, ਜਿਹੜੇ ਤਕਲੀਫ ਦੇ ਵਿੱਚ ਨੇ, ਜਿਹੜੇ ਸਮੱਸਿਆ ਦੇ ਵਿੱਚ ਨੇ, ਅਸੀਂ ਉਹਨਾਂ ਭੈਣ ਭਰਾਵਾਂ ਲਈ ਦੁਆ ਕਰੀਏ, ਤਾਂ ਜੋ ਪਰਮੇਸ਼ਵਰ ਵੀ ਉਹਨਾਂ ਨੂੰ ਹਰ ਦੁੱਖ ਤੋਂ, ਹਰ ਮੁਸੀਬਤ ਤੋਂ ਬਚਾ ਕੇ ਰੱਖੇ। ਤੋ ਮੇਰਾ ਔਰ ਤੁਹਾਡਾ ਜ਼ਿੰਦਗੀ ਦਾ ਟਾਰਗੇਟ ਇੱਕੋ ਹੀ ਹੈ, ਹਰ ਹਾਲ ਦੇ ਵਿੱਚ ਪ੍ਰਾਰਥਨਾ ਕਰਨੀ, ਪਰਮੇਸ਼ਵਰ ਦਾ ਧੰਨਵਾਦ ਕਰਨਾ ਔਰ ਪਰਮੇਸ਼ਵਰ ਮੈਨੂੰ ਔਰ ਤੁਹਾਨੂੰ ਬਰਕਤ ਦੇ। ਸਾਰਿਆਂ ਨੂੰ ਜੈ ਮਸੀਹ ਦੀ।